Baba Shalo ji ਦਾ ਜਨਮ ਹੋਇਆ 1554 ਈਸਵੀ ਨੂੰ, ਧੌਲਾ ਕਾਂਗੜ ਪਿੰਡ ਹੈ ਫਰੀਦਕੋਟ ਕੋਲੇ। ਨਾਮ ਆਪ ਜੀ ਦਾ ਸਾਲੋ ਕਰਕੇ ਰੱਖਿਆ। ਬਚਪਨ ਸੀ ਅਜੇ ਬਾਬਾ ਜੀ ਦਾ, ਬਚਪਨ ਤੋਂ ਥੋੜਾ ਜਿਹਾ ਅਜੇ ਜਵਾਨੀ ਵੱਲ ਨੂੰ ਉਮਰ ਵੱਧ ਰਹੀ ਹੈ, ਬਚਪਨ ਹੀ ਸੀ। ਸਾਰਾ ਪਰਿਵਾਰ, ਵੱਡੇ ਵਡੇਰੇ, ਤਾਏ ਚਾਚੇ ਉੱਥੋਂ ਉੱਠ ਕੇ ਮਜੀਠੇ ਆਣ ਕੇ ਵਸੇ। ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਮਜੀਠਾ, ਹੁਣ ਉਹ ਕਸਬਾ ਹੋ ਗਿਆ। ਮਜੀਠੇ ਆਣ ਕੇ ਆਪ ਜੀ ਦਾ ਪਰਿਵਾਰ ਵਸਿਆ, ਇੱਥੇ ਰਹਿਣ ਲੱਗ ਗਏ। ਸਖੀ ਸਰਵਰ ਦੇ ਪੁਜਾਰੀ ਹੈ, ਪੀਰਾਂ ਦੀਆਂ ਚੌਂਕੀਆਂ ਭਰਦੇ ਨੇ, ਗੁਰੂ ਘਰ ਨਾਲ ਲੈਣ ਦੇਣ ਕੋਈ ਨਹੀਂ। ਇੱਥੇ ਮਜੀਠੇ ਨਗਰ ਦਾ ਇੱਕ ਜ਼ਿਮੀਂਦਾਰ ਹੈ, ਉਹਨੇ ਗੱਡਾ ਬਣਵਾਇਆ, ਨਵਾਂ ਗੱਡਾ। ਪਹਿਲੋਂ ਗੱਡੇ ਹੁੰਦੇ ਸੀ ਰੇਹੜੇ, ਸਾਡੇ ਦੇਖਣ ਵਿੱਚ ਵੀ ਪਹਿਲੋਂ ਬਲਦਾਂ ਵਾਲੇ ਹੁੰਦੇ ਸੀ, ਫਿਰ ਆ ਘੋੜਿਆਂ ਵਾਲੇ ਜਿਹੜੇ ਰੇਹੜੇ ਤਾਂ ਆਮ ਹੀ ਸੰਗਤ ਜਾਂਦੀ ਰਹੀ ਹੈ। ਅੱਜ ਤੋਂ 35-40 ਸਾਲ ਪਿੱਛੇ ਤੁਸੀਂ ਨਿਗਾਹ ਮਾਰੋ, 30 ਕੁ ਸਾਲ ਪਹਿਲੋਂ ਵੀ ਲੋਕ ਯਾਤਰਾ ਤੇ ਜਾਂਦੇ ਹੁੰਦੇ ਸੀ ਰੇਹੜਿਆਂ ਘੋੜਿਆਂ ਤੇ, ਨੇੜੇ ਨੇੜੇ ਸਥਾਨਾਂ ਤੇ ਚਲੇ ਜਾਣਾ। ਉਹ ਗੱਡਾ ਬਣਾਇਆ ਜ਼ਿਮੀਂਦਾਰ ਨੇ ਆਪਣਾ ਜ਼ਿਮੀਂਦਾਰਾ ਕਰਨ ਵਾਸਤੇ, ਖੇਤੀਬਾੜੀ, ਜਿਵੇਂ ਅੱਜ ਕੱਲ੍ਹ ਟਰਾਲੀਆਂ ਨੇ, ਹੁਣ ਤਾਂ ਵੱਡੇ ਵੱਡੇ ਟਰਾਲੇ ਬਣਾ ਲਏ, ਵੱਡੇ ਵੱਡੇ ਟਰੈਕਟਰ ਰੱਖੇ ਆ ਤੁਸੀਂ, ਮਹਾਰਾਜ ਨੇ ਬੜਾ ਕੁਛ ਬਖਸ਼ਿਆ ਸਾਰਿਆਂ ਨੂੰ। ਤੇ ਜਦੋਂ ਇਹ ਅੱਜ ਵੀ ਸਾਡੇ ਸਮਾਜ ਦੀ ਰੀਤ ਹੈ, ਮਰਿਆਦਾ, ਜਦੋਂ ਆਪਾਂ ਕੋਈ ਨਵਾਂ ਸੰਦ ਲਿਆਉਂਦੇ ਨਾ, ਗੱਡੀ ਲਿਆਈਏ, ਕਾਰ ਲਿਆਈਏ, ਟਰੱਕ ਲਿਆਵੇ ਕੋਈ, ਟਰੈਕਟਰ ਟਰਾਲੀ ਬਣਾਵੇ, ਭਾਵਨਾ ਇਹੀ ਹੁੰਦੀ ਹੈ ਇਹਦੇ ਤੇ ਸੰਗਤ ਨੂੰ ਗੁਰੂ ਘਰ ਲੈ ਕੇ ਚੱਲੀਏ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਮੈਂ ਸੰਦ ਆਪਣੇ ਕੰਮਕਾਰ ਵਿੱਚ ਬਾਅਦ ਵਿੱਚ ਲਾਵਾਂ, ਪਹਿਲੋਂ ਇਹਦੇ ਤੇ ਗੁਰੂ ਦੀ ਸੰਗਤ ਨੂੰ ਬਿਠਾ ਕੇ ਦਰਸ਼ਨ ਕਰਵਾ ਕੇ ਲਿਆਵਾਂ। ਸੰਗਤ ਦੇ ਚਰਨ ਪੈ ਜਾਣਗੇ ਤੇ ਗੁਰੂ ਘਰ ਹਾਜ਼ਰੀ ਲੱਗ ਜੇਗੀ ਸਾਡੀ ਸਾਰਿਆਂ ਦੀ। ਉਹ ਜ਼ਿਮੀਂਦਾਰ ਨੇ ਗੱਡਾ ਬਣਾਇਆ, ਆਂਢ ਗੁਆਂਢ ਸਾਰਿਆਂ ਨੂੰ ਆਖਿਆ ਤੇ ਪਰਿਵਾਰ ਨੇ ਸਲਾਹ ਕੀਤੀ, ਉਹ ਜਿਹੜਾ ਨਵਾਂ ਪਰਿਵਾਰ ਆਇਆ ਫਰੀਦਕੋਟ ਵੱਲੋਂ, ਉਹਨਾਂ ਨੂੰ ਵੀ ਕਹਿ ਕੇ ਆਓ। ਕਹਿੰਦੇ ਜੀ ਉਹਨਾਂ ਨੇ ਨਹੀਂ ਜਾਣਾ, ਉਹ ਤਾਂ ਸਖੀ ਸਰਵਰ ਨੂੰ ਮੰਨਦੇ ਨੇ। ਉਹ ਸੁਨੇਹਾ ਦੇਣ ਵਾਲਿਆਂ ਨੇ ਆਖਿਆ ਚਲੋ ਕੋਈ ਗੱਲ ਨਹੀਂ, ਉਹ ਜਾਣ ਤੇ ਭਾਵੇਂ ਨਾ ਜਾਣ, ਪਰ ਉਹਨਾਂ ਦੇ ਘਰੇ ਵੀ ਕਹਿ ਕੇ ਆਓ ਕਿ ਸਾਡਾ ਗੱਡਾ ਸੰਗਤ ਲੈ ਕੇ ਚੱਲਿਆ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਵਿੱਚ ਉੱਥੇ ਦਰਸ਼ਨ ਕਰਨ ਚੱਲੇ ਆਂ, ਜੇ ਭਾਈ ਜਾਣਾ ਹੋਵੇ ਤਿਆਰ ਹੋ ਜਾਓ। ਜਦੋਂ Baba Shalo ji ਦੇ ਘਰੇ ਉਹਨਾਂ ਦੇ ਪਿਤਾ ਜੀ ਬਾਬਾ ਦਿਆਲਾ ਜੀ ਨੂੰ ਸੁਨੇਹਾ ਮਿਲਿਆ, ਉਹਨਾਂ ਨੇ ਘਰੇ ਜਾ ਕੇ ਗੱਲ ਕੀਤੀ, ਦੁਚੁੱਤੀ 'ਚ ਪੈ ਗਏ, ਜਾਈਏ ਕਿ ਨਾ ਜਾਈਏ। ਤੇ Baba Shalo ji ਅਜੇ ਛੋਟੇ ਨੇ, ਬਚਪਨ ਤੋਂ ਜਵਾਨੀ ਵੱਲ ਨੂੰ ਉਮਰ ਜਾ ਰਹੀ ਹੈ, ਝੱਟ ਕਹਿੰਦੇ ਕਿ ਜੰਨਾ ਮੈਂ ਜਾ ਆਉਣਾ ਉਹਨਾਂ ਦੇ ਨਾਲ, ਉੱਥੇ ਵੀ ਸੰਗਤ ਹੀ ਹੈ। ਜਦੋਂ ਇੰਨਾ ਬਚਨ ਕੀਤਾ ਤੇ ਮਾਤਾ ਪਿਤਾ ਵੀ ਤਿਆਰ ਹੋ ਗਏ, ਗੱਡੇ ਤੇ ਬੈਠੇ ਚਲੇ ਗਏ ਅੰਮ੍ਰਿਤਸਰ ਸਾਹਿਬ ਦੀ ਧਰਤੀ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ।
ਦਰਸ਼ਨ ਕਰਨ ਵਾਸਤੇ ਜਿਸ ਅਸਥਾਨ ਦੀ ਬਾਬਤ ਬਾਣੀ ਚ ਬਚਨ ਆਏ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦਹੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸੰਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਏ ਨਾਈਐ ਰਾਮਦਾਸ ਸਰ। ਜਦੋਂ ਪਰਕਰਮਾ ਚੋਂ ਜਾ ਕੇ ਹੇਠਾਂ ਉਤਰੇ ਨਾ, ਪੌੜੀਆਂ ਪਰਕਰਮਾ ਵੱਲ ਨੂੰ ਉਤਰਦੇ ਆ, ਕੱਚੀਆਂ ਪਰਕਰਮਾ ਹੋਣਗੀਆਂ ਉਹਨਾਂ ਦਿਨਾਂ 'ਚ। ਸਰੋਵਰ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ, ਸੰਗਤਾਂ ਸੇਵਾ ਕਰਦੀਆਂ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ। ਗੁਰੂ ਰਾਮਦਾਸ ਮਹਾਰਾਜ ਸੋਹਣੇ ਆਸਣਾਂ ਤੇ ਸੁਭਾਏ ਮਾਨ ਬੈਠੇ ਹੋਏ ਨੇ। ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਧੰਨ Baba Shalo ji, ਉਹਨਾਂ ਦੀ ਕਈਆਂ ਜਨਮਾਂ ਦੀ ਬੰਦਗੀ ਹੋਵੇਗੀ, ਇੱਕ ਜਨਮ ਦੀ ਨਹੀਂ। ਇੱਕ ਜਨਮ ਦੀ ਭਗਤੀ ਨਹੀਂ ਵੀ 12 ਸਾਲ ਉਹਨਾਂ ਨੇ ਲਾਏ ਤੇ ਇੰਨੀ ਬਖਸ਼ਿਸ਼, ਕਈਆਂ ਜਨਮਾਂ ਦੀ ਭਗਤੀ ਹੋਵੇਗੀ। ਨਹੀਂ, ਪਹਿਲੀ ਵਾਰੀ ਬੰਦਾ ਜਾਵੇ, ਕਈ ਤਰ੍ਹਾਂ ਦੇ ਮਨ 'ਚ ਖਿਆਲ ਹੁੰਦੇ ਨੇ। ਕਈਆਂ ਦੀ ਪਹਿਲੀ ਵਾਰੀ ਗਿਆ ਸ਼ਰਧਾ ਬਹੁਤ ਬਣ ਜਾਂਦੀ ਹੈ, ਬਾਅਦ 'ਚ ਫਿਰ ਘਟਣ ਲੱਗ ਜਾਂਦੀ। ਆਖੋ ਸਤਨਾਮ। ਵੈਸੇ ਜਿਹੜੇ ਦਰਗਾਹੀ ਰੂਹਾਂ ਹੁੰਦੀਆਂ ਨਾ, ਜਿਨ੍ਹਾਂ ਦਾ ਗੁਰੂ ਨਾਲ ਸੱਚੀ ਕੋਈ ਕਨੈਕਸ਼ਨ ਹੁੰਦਾ, ਉਹ ਜਿਹੇ ਜੀ ਲਾਉਂਦੇ ਨੇ ਅਖੀਰਲੇ ਸਵਾਸ ਤੱਕ ਉਨੀ ਸ਼ਰਧਾ ਹੀ ਰੱਖਦੇ ਆ, ਘਟਣ ਨਹੀਂ ਦਿੰਦੇ, ਵਿੱਚ ਸ਼ੰਕਾ ਨਹੀਂ ਆਉਣ ਦਿੰਦੇ, ਉਨੀ ਰੱਖਦੇ ਨੇ, ਵੱਧ ਭਾਵੇਂ ਜਾਵੇ ਘਟਣ ਨਹੀਂ ਦਿੰਦੇ। ਜੈਸੀ ਉਪਜੀ ਪੇਟ ਤੇ ਸੋ ਤੈਸੀ ਨਿਭੀ ਓੜ, ਹੀਰਾ ਤਿਸ ਕਾ ਬਾਪਰਾ ਪੁਜਹਿ ਨਾ ਰਤਨ ਕਰੋੜ। ਉਹ ਜਿਹੋ ਜੀ ਲਾਉਂਦੇ ਨੇ ਉਹੋ ਜੀ ਆਖਰੀ ਸਵਾਸ ਤੱਕ ਨਿਭਾਉਂਦੇ ਨੇ। Baba Shalo ji ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਲਾਈਨ ਵਿੱਚ ਲੱਗ ਕੇ ਦਰਸ਼ਨ ਕੀਤੇ। ਜਦੋਂ ਦਰਸ਼ਨ ਕੀਤੇ ਨਾ, ਮਹਾਰਾਜ ਦੀ ਮਿਹਰ ਦੀ ਨਜ਼ਰ ਪਈ। Baba Shalo ji ਨੂੰ ਪੁੱਛਦੇ ਆ, ਕਹਿੰਦੇ ਕਾਕਾ ਕਿੱਥੋਂ ਆਏ ਹੋ? ਜੀ ਮਜੀਠੇ ਤੋਂ ਆਏ ਆ, ਸੰਗਤ ਦੇ ਨਾਲ ਆਏ ਆ। ਪਹਿਲੀ ਵਾਰ ਆਏ ਹੋ? ਹਾਂ ਮਹਾਰਾਜ ਪਹਿਲੀ ਵਾਰੀ ਆਏ ਆ। ਪ੍ਰਸ਼ਾਦਾ ਛਕਿਆ? ਹਾਂ ਮਹਾਰਾਜ ਛਕਿਆ। ਬੈਠ ਕੇ ਕੀਰਤਨ ਸੁਣੋ, ਕਥਾ ਸੁਣੋ, ਸੇਵਾ ਕਰਿਓ ਭਾਈ, ਫੇਰ ਜਾਇਓ। ਪਰਿਵਾਰ ਦੀ ਸੁੱਖ ਸ਼ਾਂਤੀ ਪੁੱਛੀ। ਇੰਨੇ ਪਿਆਰ ਨਾਲ ਗੁਰੂ ਰਾਮਦਾਸ ਮਹਾਰਾਜ ਜੀ Baba Shalo ji ਨੂੰ ਬਚਨ ਪੁੱਛਦੇ ਐ। ਬਸ ਪਹਿਲੀ ਮਿਲਣੀ ਵਿੱਚ ਹੀ Baba Shalo ji ਨੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਸਿਰ ਰੱਖਿਆ ਤੇ ਮਾਤਾ ਪਿਤਾ ਨੂੰ ਕਹਿਤਾ, ਪਿਤਾ ਜੀ ਮਾਤਾ ਜੀ, ਅੱਜ ਤੋਂ ਬਾਅਦ ਮੈਂ ਕਿਸੇ ਹੋਰ ਪੀਰ ਦੇ ਨਹੀਂ ਜਾਣਾ, ਮੈਨੂੰ ਸੱਚਾ ਪੀਰ ਮਿਲ ਗਿਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਪੂਰੇ ਕਾ ਕੀਆ ਸਭ ਕੁਛ ਪੂਰਾ, ਇਹਦਾ ਤਾਂ ਸਾਰਾ ਕੁਝ ਹੀ ਪੂਰਾ, ਕਿਸੇ ਪਾਸੇ ਅਧੂਰਾ ਹੀ ਨਹੀਂ। ਮੈਨੂੰ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨਾਂ ਨੇ ਮੇਰਾ ਮਨ ਮੋਹ ਲਿਆ। ਮੈਂ ਕਿਧਰੇ ਹੋਰ ਨਹੀਂ ਜਾਣਾ, ਹੋਰ ਕਿਸੇ ਦੀ ਪੂਜਾ ਨਹੀਂ ਕਰਨੀ। ਪਹਿਲੀ ਮਿਲਣੀ ਤੇ ਹੀ ਹੱਥ ਜੋੜ ਕੇ ਕਹਿ ਦਿੱਤਾ, ਸੱਚੇ ਪਾਤਸ਼ਾਹ, ਮੈਂ ਹੋ ਗਿਆ ਗੁਰੂ ਜੀ ਤੇਰਾ, ਮੈਂ ਵਿੱਚ ਮੈਂ ਨਾ ਰਹੀ, ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ, ਮੈਂ ਵਿੱਚ ਮੈਂ ਨਾ ਰਹੀ।
ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ,
ਮੈਂ ਵਿੱਚ ਮੈਂ ਨਾ
ਰਹੀ।
ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ,
ਮੈਂ ਵਿੱਚ ਮੈਂ ਨਾ
ਰਹੀ।
ਹੋ ਗਿਆ ਗੁਰੂ ਜੀ ਤੇਰਾ, ਮੈਂ ਵਿੱਚ ਮੈਂ ਨਾ ਰਹੀ।
ਜੀ ਤੇਰਾ, ਮੈਂ ਵਿੱਚ ਮੈਂ ਨਾ ਰਹੀ।
ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ, ਗੁਰੂ ਜੀ ਤੇਰਾ, ਮੈਂ ਵਿੱਚ ਮੈਂ ਨਾ ਰਹੀ। ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ, ਮੈਂ ਵਿੱਚ ਮੈਂ ਨਾ ਰਹੀ।
ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ,
ਬਈ ਮੈਂ ਵਿੱਚ ਮੈਂ ਨਾ
ਰਹੀ।
ਓ ਮੈਂ ਤਾਂ ਹੋ ਗਿਆ ਗੁਰੂ ਜੀ ਤੇਰਾ,
ਮੈਂ ਵਿੱਚ ਮੈਂ ਨਾ ਰਹੀ। ਮੈਂ ਨਾ ਰਹੀ।
ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਕਹਿੰਦੇ ਮੈਂ ਤਾਂ ਤੂੰ ਤੂੰ ਕਰਦਾ, ਹੁਣ ਤੂੰ ਹੀ ਹੋ ਜਾਣਾ, ਤੇਰੇ 'ਚ ਹੀ ਮਿਲ ਜਾਣਾ। ਮਹਾਰਾਜ ਨੇ ਸੇਵਾ ਬਖਸ਼ ਦਿੱਤੀ। ਜਿਹੜੇ ਪਾਸੇ ਹਰਮੰਦਰ ਸਾਹਿਬ ਦੀ ਦਰਸ਼ਨੀ ਡਿਉਰੀ ਹੈ ਨਾ, ਉਸ ਪੌੜ ਦੀ ਸੇਵਾ, ਉੱਥੇ ਆਵਾ ਲਾ ਕੇ ਇੱਟਾਂ ਪਕਾਉਣ ਦੀ ਸੇਵਾ Baba Shalo ji ਨੂੰ ਮਿਲੀ ਸਭ ਤੋਂ ਪਹਿਲੋਂ। ਆਖੋ ਸਤਨਾਮ। ਤੇ ਜਦੋਂ ਸੇਵਾ ਤੋਂ ਵਿਹਲੇ ਹੋਣਾ, ਫਿਰ ਜਿੱਥੇ ਗੁਰੂ ਕੇ ਮਹਿਲ ਸਥਾਨ ਹੈ ਉਹਦੇ ਨੇੜੇ ਟੋਭਾ ਸੀ, ਬਾਬਾ ਜੀ ਨੇ ਉੱਥੇ ਜਾ ਕੇ ਬਹਿਣਾ। ਜਿਹੜੀਆਂ ਸੰਗਤਾਂ ਲਾਹੌਰ ਵੱਲੋਂ ਆਉਂਦੀਆਂ ਉਹਨਾਂ ਨੂੰ ਜਲ ਛਕਾਉਣਾ, ਇਸ਼ਨਾਨ ਵਗੈਰਾ ਕਰਾਉਣਾ ਤੇ ਬੈਠੇ ਸਿਮਰਨ ਕਰਦੇ ਰਹਿਣਾ ਧੰਨ Baba Shalo ji ਨੇ।
ਉਹ ਵੀ ਦਿਨ ਆਏ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੀਂਹ ਬਹੁਤ ਪਿਆ, ਬਾਰਿਸ਼ ਬਹੁਤ ਹੋਈ। ਜਿੱਦਾਂ ਆਪਣੇ ਪਿਛਲੇ ਦਿਨਾਂ 'ਚ ਆ ਭਾਦੋਂ ਦਾ ਮਹੀਨਾ ਸਾਰਾ ਮੀਂਹ 'ਚ ਹੀ ਲੰਘ ਗਿਆ, ਬੋਲੋ ਸਤਨਾਮ। ਬਹੁਤ ਬਾਰਿਸ਼ ਹੋਈ ਤੇ ਗੁਰੂ ਕੇ ਲੰਗਰ ਨਿਰੰਤਰ ਚੱਲਦੇ ਆ। ਜਿਉਂ ਗੁਰੂ ਰਾਮਦਾਸ ਮਹਾਰਾਜ ਨੇ ਲੰਗਰ ਸ਼ੁਰੂ ਕੀਤਾ ਨਾ ਅੰਮ੍ਰਿਤਸਰ ਸਾਹਿਬ, ਅੱਜ ਤੱਕ ਉਵੇਂ ਹੀ ਚੱਲ ਰਿਹਾ ਤੇ ਰਹਿੰਦੀ ਦੁਨੀਆ ਤੱਕ ਚੱਲਦਾ ਰਹੇਗਾ, ਬੋਲੋ ਸਤਨਾਮ। ਆ ਕਰੋਨਾ ਦੇ ਵਿੱਚ ਵੀ ਸਭ ਕੁਝ ਬੰਦ ਹੋ ਗਿਆ, ਗੁਰੂ ਕੇ ਲੰਗਰ ਨਹੀਂ ਬੰਦ ਹੋਏ, ਆਖੋ ਸਤਨਾਮ। ਲੰਗਰ ਨਹੀਂ ਬੰਦ ਹੋਏ, ਪਿੰਡਾਂ 'ਚ ਵੀ ਚੱਲੇ। ਹਰੇਕ ਮਹਾਂਪੁਰਖ ਨੇ ਆਪਣੇ ਸਥਾਨ ਤੇ ਖੁੱਲੇ ਲੰਗਰ ਚਲਾਤੇ। ਲੈ ਜਾਓ ਭਾਈ, ਭਾਵੇਂ ਸਾਰੇ ਸਾਰੇ ਪਿੰਡ ਵਾਸਤੇ ਲੈ ਜਾਓ, ਸਾਰੇ ਪਿੰਡ ਲਈ ਲੈ ਜਾਓ। ਲੰਗਰ ਨਹੀਂ ਗੁਰੂ ਨਾਨਕ ਦਾ ਚਲਾਇਆ ਬੰਦ ਹੋਇਆ, ਬਾਕੀ ਸਾਰਾ ਕੁਝ ਬੰਦ ਹੋ ਗਿਆ, ਬੋਲੋ ਸਤਨਾਮ। ਇੱਥੋਂ ਤੱਕ ਕਈ ਗੁਰੂ ਘਰਾਂ ਦੇ ਵਿੱਚ ਵੀ ਸੰਗਤ ਨੂੰ ਜਾਣ ਦੀ ਮਨਾਹੀ ਕਰਤੀ, ਪਰ ਲੰਗਰਾਂ ਦੀ ਕੋਈ ਮਨਾਹੀ ਨਹੀਂ। ਪ੍ਰਸ਼ਾਸਨ ਵਾਲੇ ਵੀ, ਰੋਡ ਖਾਲੀ ਸੀ ਉਹਨਾਂ ਦਿਨਾਂ 'ਚ, ਪੁੱਛਦੇ ਸੀ ਗੱਡੀਆਂ ਵਾਲਿਆਂ ਨੂੰ, ਕਿੱਥੇ ਚੱਲੇ ਹੋ? ਲੰਗਰ ਲੈਣ ਚੱਲੇ ਆ। ਕਹਿੰਦੇ ਜਾਓ। ਲੰਗਰ ਲੈ ਕੇ ਆਏ ਆ। ਕਹਿੰਦੇ ਜਾਓ। ਆਖੋ ਸਤਨਾਮ। ਲੰਗਰ ਨੂੰ ਉਹਨਾਂ ਦਿਨਾਂ ਵਿੱਚ ਵੀ ਹਰੀ ਝੰਡੀ ਸੀ, ਕੋਈ ਨਹੀਂ ਸੀ ਰੋਕਦਾ, ਕੋਈ ਟੈਕਸ ਨਹੀਂ ਲੱਗਦਾ ਲੰਗਰ ਨੂੰ। ਅੱਜ ਤੁਸੀਂ ਲੰਗਰ ਲੈ ਕੇ ਜਾਓ, ਕੋਈ ਟੂਲ ਪਲਾਜ਼ਾ ਹੋਵੇ ਤੁਹਾਡਾ, ਉੱਥੇ ਟੈਕਸ ਨਹੀਂ ਲੱਗੇਗਾ, ਪਰਚੀ ਨਹੀਂ ਲੱਗੇਗੀ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਟੈਕਸ ਨਹੀਂ ਲੱਗਦਾ, ਗੁਰੂ ਕੇ ਲੰਗਰ ਨੂੰ ਟੈਕਸ ਨਹੀਂ ਲੱਗਦਾ, ਇੱਥੋਂ ਤੱਕ ਗੁਰੂ ਕੇ ਸਿੰਘਾਂ ਨੂੰ ਵੀ ਟੈਕਸ ਨਹੀਂ ਲੱਗਦਾ। ਪੰਜ ਸਿੰਘ ਬਾਣਿਆਂ ਵਾਲੇ ਕਿਸੇ ਗੱਡੀ ਕਾਰ 'ਚ ਬੈਠੇ, ਉਹਨਾਂ ਦਾ ਵੀ ਟੈਕਸ ਨਹੀਂ ਲੱਗਦਾ, ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਤੋ ਸਾਧ ਸੰਗਿਓ, ਗੁਰੂ ਕਾ ਲੰਗਰ ਉਦੋਂ ਦਾ ਚਲਾਇਆ ਚੱਲ ਰਿਹਾ। ਬਰਸਾਤ ਪੈਣ ਕਰਕੇ ਥੋੜਾ ਜਿਹਾ ਬਾਲਣ ਵਾਧੇ ਪੈਣ ਲੱਗਿਆ ਤੇ Baba Shalo ji ਨੇ ਉਦਮ ਕੀਤਾ। ਫਿਰ ਉਹ ਪੰਡੋਰੀ ਨਗਰ ਤੱਕ ਸਾਧ ਸੰਗਤ ਜੀ ਇੱਧਰ ਮਜੀਠੇ ਵਾਲੀ ਸਾਈਡ ਨੂੰ ਪਿੰਡਾਂ ਵਿੱਚ ਚਲੇ ਗਏ। ਬਾਲਣ ਸੁੱਕਾ ਚਾਹੀਦਾ ਸੀ। ਲੋਕਾਂ ਦੇ ਘਰਾਂ ਵਿੱਚ ਬਾਲਣ ਬਾਲਣ ਵਾਸਤੇ ਥੋੜਾ ਥੋੜਾ ਮਾਈਆਂ ਨੇ ਸੰਭਾਲਿਆ, ਬਹੁਤਾ ਬਾਲਣ ਗਿੱਲਾ ਸੀ, ਸੁੱਕਾ ਹੈ ਨਹੀਂ। ਫਿਰ ਬਾਬਾ ਜੀ ਨੇ ਬਾਲਣ ਤਾਂ ਗੁਰੂ ਕੇ ਲੰਗਰ ਲਈ ਚਾਹੀਦਾ ਸੀ, ਉੱਥੇ ਕੋਈ ਲਾਲਚ ਨਹੀਂ ਬਾਬਾ ਜੀ ਦਾ ਕਿ ਲੋਕ ਮੇਰੀ ਪ੍ਰਭਤਾ ਕਰਨ ਜਾਂ ਮੈਂ ਪਾਥੀਆਂ ਵੇਚ ਲਾਂਗਾ ਲਿਜਾ ਕੇ, ਇਦਾਂ ਦੀ ਤਾਂ ਕੋਈ ਗੱਲ ਨਹੀਂ ਸੀ। ਕੇਵਲ ਖਿਆਲ ਸੀ ਵੀ ਗੁਰੂ ਕੇ ਲੰਗਰ ਵਿੱਚ ਕੋਈ ਵਿਘਨ ਨਾ ਪਵੇ। ਤੇ ਪਿਆਰ ਵਿੱਚ ਆਏ, ਪਹਿਲੋਂ ਤਾਂ ਇਹੀ ਕਹਿੰਦੇ ਰਹੇ ਮਾਈਆਂ ਨੂੰ, ਬੀਬੀਆਂ ਨੂੰ, ਭੈਣੋ ਸੁੱਕਾ ਬਾਲਣ ਦਿਓ ਗੁਰੂ ਕੇ ਲੰਗਰ ਵਾਸਤੇ, ਸੁੱਕੀਆਂ ਪਾਥੀਆਂ ਦਿਓ। ਕਿਸੇ ਕਿਸੇ ਨੇ ਇੱਕ ਦੋ ਦਿੱਤੀਆਂ, ਕਈਆਂ ਨੇ ਨਾ ਕਰਤੀਆਂ, ਬਾਬਾ ਸਾਡੇ ਤੇ ਆਪਣਾ ਗਿੱਲਾ ਹੋਇਆ, ਅਸੀਂ ਤੇ ਆਪ ਕਈ ਦਿਨ ਹੋ ਗਏ ਚੁੱਲ੍ਹਾ ਨਹੀਂ ਬਾਲਿਆ।
ਬਾਬਾ ਜੀ ਫਿਰ ਪਿਆਰ ਵਿੱਚ ਆਏ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਇਹ ਜਿਹਾ ਭਰੋਸਾ ਰੱਖਿਆ ਤੇ ਉੱਚੀ ਦੇਣੀ ਹੋਕਾ ਦਿੱਤਾ, ਆਵਾਜ਼ ਦਿੱਤੀ, ਜਿੰਨੀਆਂ ਪਾਥੀਆਂ ਦਿਓਗੇ ਨਾ ਓਨੇ ਪੁੱਤ ਮਿਲ ਜਾਣਗੇ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਹੁਣ ਆਪਾਂ ਨੂੰ ਅੱਜ ਵੀ ਸਾਧ ਸੰਗਤ ਪਹਿਲੋਂ ਵੀ ਲਾਲਚ ਵਿੱਚ ਹੀ ਸੇਵਾ ਕਰਦੇ ਹਾਂ ਆਪਾਂ। ਜੇ ਲਾਲਚ ਨਾ ਹੋਵੇ ਗੁਰਦੁਆਰਿਆਂ ਨੂੰ ਤਾਲੇ ਲੱਗ ਜਾਣ, ਜੇ ਸਾਡੀਆਂ ਲੋੜਾਂ ਨਾ ਹੋਣ ਅਸੀਂ ਜਾਈਏ ਹੀ ਨਾ ਗੁਰਦੁਆਰੇ। ਆਪਾਂ ਲੋੜਾਂ ਕਰਕੇ ਆਏ ਹਾਂ, ਮਜਬੂਰੀਆਂ ਕਰਕੇ ਆਏ ਹਾਂ। Baba Shalo ji ਨੇ ਸਹਿਜ ਸੁਭਾਏ ਬਚਨ ਕੀਤਾ, ਜਿਨ੍ਹਾਂ ਨੂੰ ਪੁੱਤ ਚਾਹੀਦੇ ਨੇ ਜਿੰਨੀਆਂ ਪਾਥੀਆਂ ਦਿਓਗੇ ਓਨੇ ਪੁੱਤ ਮਿਲ ਜਾਣਗੇ। ਮਾਈਆਂ ਨੇ ਜਿਹੜਾ ਸੁੱਕਾ ਬਾਲਣ ਰੱਖਿਆ ਨਾ, ਕਹਿੰਦੇ ਆ ਕੋਈ ਨਹੀਂ ਆਪ ਗਿੱਲਾ ਬਾਲ ਲਾਂਗੀਆਂ, ਸੁੱਕੀਆਂ ਪਾਥੀਆਂ ਲਿਆ ਲਿਆ ਕੇ ਸਾਨੂੰ ਪੁੱਤ ਚਾਹੀਦੇ ਨੇ, ਸਾਨੂੰ ਪੁੱਤਰੇ ਚਾਹੀਦੇ ਨੇ, ਸਾਨੂੰ ਦੋਹਤਰੇ ਚਾਹੀਦੇ ਨੇ, ਸਾਨੂੰ ਭਤੀਜੇ ਚਾਹੀਦੇ ਨੇ। ਗੱਡੇ ਲੱਦ ਲੱਦ ਕੇ ਬਾਬਾ ਜੀ ਗੁਰੂ ਕੇ ਲੰਗਰਾਂ ਵਿੱਚ ਸੁੱਕਾ ਬਾਲਣ ਲਿਜਾਣ ਲੱਗੇ। ਅੱਜ ਵੀ ਸਾਧ ਸੰਗਤ Baba Shalo ji ਦੇ ਟੋਭੇ ਤੇ ਅੱਜ ਵੀ ਪਾਥੀਆਂ ਚੜ੍ਹਦੀਆਂ ਨੇ ਤੇ ਅਰਦਾਸਾਂ ਹੁੰਦੀਆਂ ਨੇ। ਤੋ ਮੈਂ ਅਕਸਰ ਸਾਧ ਸੰਗਤ ਬੇਨਤੀ ਕਰਦਾ ਹੁੰਨਾ, ਇਹ ਵੀ ਬੇਨਤੀ ਆਪ ਜੀ ਨੇ ਧਿਆਨ ਵਿੱਚ ਰੱਖਣੀ ਹੈ। ਗੁਰੂ ਨਾਨਕ ਦਾ ਘਰ ਹੈ, ਜਿੱਥੇ ਬਾਕੀ ਵਿਤਕਰੇ ਨਹੀਂ ਹੈ ਉੱਥੇ ਧੀ ਤੇ ਪੁੱਤ ਵਿੱਚ ਵੀ ਕੋਈ ਵਿਤਕਰਾ ਨਹੀਂ ਹੈ। ਧੀਆਂ ਨੂੰ, ਬੀਬੀਆਂ ਨੂੰ, ਇਸਤਰੀਆਂ ਨੂੰ ਮਹਾਰਾਜ ਨੇ ਸਲਾਹਿਆ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਜਿਹੜੀਆਂ ਰਾਜੇ ਮਹਾਰਾਜਿਆਂ ਨੂੰ ਜਨਮ ਦੇਣ ਵਾਲੀਆਂ ਉਹਨਾਂ ਨੂੰ ਮਾੜਾ ਨਹੀਂ ਕਹਿਣਾ, ਉਹਨਾਂ ਤੋਂ ਮੱਥੇ ਵੱਟ ਨਹੀਂ ਪਾਉਣੀ। ਮੈਂ ਬੇਨਤੀ ਕਰਦਾ ਹੁੰਨਾ, ਜੇ ਘਰ ਵਿੱਚ ਕੋਈ ਬੱਚਾ ਨਾ ਹੋਵੇ ਫਿਰ ਅਰਦਾਸ ਕਰੋ ਮਹਾਰਾਜ ਬੱਚਿਆਂ ਦੀ ਦਾਤ ਦਿਓ। ਜੇ ਇੱਕ ਦੋ ਧੀਆਂ ਨੇ ਫਿਰ ਅਰਦਾਸ ਕਰੋ ਮਹਾਰਾਜ ਹੁਣ ਪੁੱਤ ਵੀ ਦੇ ਦਿਓ, ਆਖੋ ਸਤਨਾਮ। ਪਰ ਧੀ ਜੰਮੀ ਹੈ ਘਰ ਵਿੱਚ ਸੋਗ ਪੈ ਜੇ, ਇਹ ਮਹਾਰਾਜ ਨੂੰ ਪ੍ਰਵਾਨ ਨਹੀਂ ਹੈ। ਜਿਨ੍ਹਾਂ ਦੇ ਘਰ ਧੀ ਹੋਈ ਹੈ ਉਹ ਕਈ ਵਾਰੀ ਉਹ ਪਰਿਵਾਰ ਖੁਸ਼ ਹੁੰਦਾ, ਉਹ ਮਠਿਆਈਆਂ ਵੰਡ ਰਹੇ ਹੁੰਦੇ ਆ, ਉਹ ਉਹਨਾਂ ਨੂੰ ਚਾਅ ਚੜਿਆ ਹੁੰਦਾ, ਤੇ ਦੂਜੇ ਜਾ ਕੇ ਕਹੀ ਜਾਣਗੇ ਜੀ ਰੱਬ ਜੀ ਦੇ ਦਿੰਦਾ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਰੱਬ ਖੁਸ਼ੀ ਦੇ, ਉਹ ਖੁਸ਼ ਹੁੰਦੇ ਆ। ਦੂਜੇ ਜਾ ਕੇ ਕਹਿ ਰਹੇ ਹੁੰਦੇ ਆ ਰੱਬ ਖੁਸ਼ੀ ਦੇ ਦਿੰਦਾ ਤੁਹਾਨੂੰ। ਜੇ ਰੱਬ ਨਾ ਕਰੇ ਇੱਕ ਤੋਂ ਦੂਜੀ ਧੀ ਹੋ ਜੇ, ਦੂਜੀ ਤੋਂ ਤੀਜੀ ਹੋ ਜੇ, ਤੇ ਉਹ ਪਰਿਵਾਰ ਜਿਨ੍ਹਾਂ ਦੇ ਹੋਈ ਉਹ ਸੰਭਾਲ ਲੈਂਦੇ ਆਪਣੇ ਆਪ ਨੂੰ ਵੀ ਕੋਈ ਗੱਲ ਨਹੀਂ। ਤੇ ਮਾਫ ਕਰਿਓ ਜਿਹੜਾ ਆਂਢ ਗੁਆਂਢ ਹੈ ਨਾ, ਮਾਫੀ ਦਿਓ ਭੈਣੋ, ਇਹ ਇਸ ਮਸਲੇ ਵਿੱਚ ਭੈਣਾਂ ਜ਼ਿਆਦੀਆਂ ਹੁੰਦੀਆਂ ਨੇ, ਨਹੀਂ ਹੋਣਾ ਚਾਹੀਦਾ, ਮਹਾਰਾਜ ਤੁਹਾਡੇ ਨਾਲ ਨਾਰਾਜ਼ ਹੋ ਜਾਣਗੇ।